ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਐਸਕੇਐਮ ਵੱਲੋਂ ਇਹ ਕਿਸਾਨੀ ਸੰਘਰਸ਼ ਦੀ ਪੰਜਵੀਂ ਵਰ੍ਹੇਗੰਢ 26 ਨਵੰਬਰ ਨੂੰ ਮਨਾਈ ਜਾ ਰਹੀ ਹੈਗੀ। ਇਸ ਨੂੰ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਬਠਿੰਡਾ ਦੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਵਰਕਰਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਕਿ 26 ਨਵੰਬਰ ਨੂੰ ਜਿਹੜਾ ਪੰਜਵੀਂ ਕਿਸਾਨੀ ਸੰਘਰਸ਼ ਦੀ ਜਿਹੜੀ ਵਰ੍ਹੇਗੰਢ ਮਨਾਈ ਜਾ ਰਹੀ ਹੈਗੀ, ਉਸ ਨੂੰ ਲੈ ਕੇ ਚੰਡੀਗੜ੍ਹ ਵਿਖੇ ਇਹ ਵੱਡਾ ਇਕੱਠ ਕੀਤਾ ਜਾਵੇਗਾ ਤੇ ਉੱਥੇ ਇਹ ਵਰ੍ਹੇਗੰਢ ਮਨਾਈ ਜਾਵੇਗੀ। ਉਹਨਾਂ ਦੱਸਿਆ ਕਿ ਜਿਹੜੀਆਂ ਹੱਕੀ ਮੰਗਾਂ ਸੀਗੀਆਂ ਸਰਕਾਰ ਵੱਲੋਂ ਮਨਵਾਈਆਂ ਗਈਆਂ ਸਨ, ਪਰ ਉਹਨਾਂ ਨੂੰ ਹਜੇ ਤੱਕ ਰੱਦ ਨਹੀਂ ਕੀਤਾ ਅਤੇ ਟੇਢੇ ਢੰਗ ਨਾਲ ਉਹਨਾਂ ਨੂੰ ਲਾਗੂ ਕਰਨਾ ਚਾਹੁੰਦੀ ਹੈ। ਇਸ ਨੂੰ ਲੈ ਕੇ ਸਾਡੇ ਵੱਲੋਂ ਜਿਹੜੀ ਪੰਜਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈਗੀ ਤੇ ਉੱਥੇ ਵੱਡੀ ਗਿਣਤੀ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੇ ਸੱਦੇ ਤੇ ਇੱਥੇ ਇਕੱਠ ਕੀਤਾ ਜਾਵੇਗਾ। ਆਓ ਸੁਣਾਉਣੇ ਆ ਕੀ ਕਹਿੰਦੇ ਆ ਕਿਸਾਨ ਆਗੂ। ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਮੈਂ ਰਾਜਵਿੰਦਰ ਕੋਟਪਾਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਡਕੌਂਦਾ। ਅੱਜ ਅਸੀਂ ਮੀਟਿੰਗ ਕੀਤੀ ਹੈ ਕਿ 26 ਨਵੰਬਰ ਨੂੰ ਜਿਹੜੀ ਦਿੱਲੀ ਮੋਰਚੇ ਦੀ ਪੰਜਵੀਂ ਵਰ੍ਹੇਗੰਢ ਹੈ, ਉਸ ਮੌਕੇ ਅਸੀਂ ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੀਤਾ ਜਾਊਗਾ। ਉਹਦੀ ਤਿਆਰੀ ਕਰਕੇ ਵਰਕਰਾਂ ਦੀਆਂ ਡਿਊਟੀਆਂ ਲਾਵਾਂਗੇ ਤੇ ਵੱਖ-ਵੱਖ ਪਿੰਡਾਂ ਦੇ ਜਿਹੜੇ ਵਰਕਰ ਹੈ, ਉਹ ਵੱਡੀ ਗਿਣਤੀ 'ਚ ਪੂਰੇ ਉਤਸ਼ਾਹ ਨਾਲ ਜਿਹੜਾ 26 ਨਵੰਬਰ ਦਾ ਦਿਨ ਮਨਾਉਣ ਜਾਣਗੇ।
ਕਿਸ ਤਰ੍ਹਾਂ ਮਨਾਇਆ ਜਾਊਗਾ ਜੀ ਉੱਥੇ ਦਿਨ ਉਹ?
ਉੱਥੇ ਇਕੱਠ ਕਰਕੇ ਬਕਾਇਦਾ ਜਿਹੜੀਆਂ ਰਹਿੰਦੀਆਂ ਮੰਗਾਂ ਮੋਰਚੇ ਦੀਆਂ, ਉਹਨਾਂ ਨੂੰ ਮਨਾਉਣ ਦੇ ਲਈ ਕੇਸ ਜਿਵੇਂ ਕਿਸਾਨ ਆਗੂਆਂ ਦੇ ਕੇਸ ਪਏ ਹੋਏ ਨੇ ਜਾਂ ਪਰਾਲੀ ਵਾਲੇ ਪਰਚੇ ਪਏ ਨੇ, ਇਹਨਾਂ ਨੂੰ ਖਤਮ ਕਰਾਉਣ ਦੇ ਲਈ ਇਹਦਾ ਪ੍ਰਦਰਸ਼ਨ ਕੀਤਾ ਜਾਊਗਾ।
ਹੁਣ ਜਿਹੜੀਆਂ ਮੰਗਾਂ ਮਨਾਈਆਂ ਸੀਗੀਆਂ ਜੀ, ਪਰ ਉਹਨਾਂ ਨੂੰ ਫਿਰ ਵੀ ਰੱਦ ਨਹੀਂ ਕੀਤਾ ਗਿਆ ਗਾ, ਉਵੇਂ ਪੈਂਡਿੰਗ ਹੀ ਪਈਆਂ ਨੇ।
ਹਾਂ, ਉਹਨਾਂ ਮੰਗਾਂ ਦੀ ਖਾਤਰ ਵੀ ਲੜ ਰਹੇ ਹਾਂ ਅਸੀਂ ਲਗਾਤਾਰ। ਜਿਵੇਂ ਆ ਬਿਜਲੀ ਬਿੱਲ 2020 ਇਹਨਾਂ ਨੇ ਉਦੋਂ ਲਿਆਂਦਾ ਸੀਗਾ, ਫਿਰ ਹੁਣ 2025 ਲਿਆਂਦਾ ਹੈ। ਇਹ ਬਹੁਤ ਵੱਡੀ ਮਾਰ ਪੈਣੀ ਹੈ ਬਿਜਲੀ ਬਿੱਲ ਦੀ। ਜਦੋਂ ਇਹ ਕਾਨੂੰਨ ਬਣ ਗਿਆ ਤੇ ਪ੍ਰਾਈਵੇਟ ਕੰਪਨੀਆਂ ਕੋਲੇ ਬਿਜਲੀ ਚਲੀ ਜਾਣੀ ਹੈ ਤੇ ਲੋਕਾਂ ਨੂੰ ਸਿਮ ਵਾਲੇ ਮੀਟਰ ਲਾ ਕੇ ਤੇ ਫਿਰ ਉਹ ਉਹਦੇ ਨਾਲ ਸਪਲਾਈ ਦੇਣੀ ਹੈ। ਤੇ ਜਦੋਂ ਅੱਧੀ ਰਾਤ ਨੂੰ ਵੀ ਬਿਜਲੀ ਬੰਦ ਹੈ ਤੇ ਜਾਂ ਵੱਡੀ ਪੱਧਰ ਤੇ ਸਾਡੇ ਨੂੰ ਸ਼ੋਸ਼ਣ ਹੋਣਾ ਸਾਡਾ ਉਹਦੇ 'ਚ।
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਜ਼ਿਲ੍ਹਾ ਬਠਿੰਡੇ ਦਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਡਕੌਂਦਾ। ਅੱਜ ਅਸੀਂ ਜ਼ਿਲ੍ਹੇ ਦੀ ਮੀਟਿੰਗ ਕੀਤੀ ਹੈ ਰਾਜਮਿੰਦਰ ਕੋਟਪੁਰਾ ਸਾਡੇ ਜ਼ਿਲ੍ਹਾ ਪ੍ਰਧਾਨ ਦੀ ਪ੍ਰਧਾਨਗੀ ਹੇਠ, ਵੀ 26 ਤਰੀਕ ਨੂੰ ਜੋ ਅਸੀਂ ਪੰਜਵੀਂ ਵਰ੍ਹੇਗੰਢ ਮਨਾਉਣ ਜਾ ਰਹੇ ਹਾਂ, ਕਿਉਂਕਿ 26 ਤਰੀਕ ਨੂੰ ਕਾਲੇ ਕਾਨੂੰਨ ਰੱਦ ਕਰਾਉਣ ਦੀ ਖਾਤਰ ਅਸੀਂ ਪਿੰਡਾਂ ਦੇ ਵਿੱਚ ਅਨਾਊਂਸਮੈਂਟਾਂ ਕਰਕੇ ਲੋਕਾਂ ਦੀਆਂ ਤਿਆਰੀਆਂ ਕਰੀਆਂ ਸੀ ਵੀ ਜਿਹੜੀ ਜ਼ਮੀਨ ਖੋਹਣ ਦੀਆਂ ਤਿਆਰੀਆਂ ਕੇਂਦਰ ਸਰਕਾਰ ਵੱਲੋਂ ਪਹਿਲਾਂ ਤਿਆਰੀਆਂ ਕਰਕੇ 26 ਤਰੀਕ ਨੂੰ ਅਸੀਂ ਐਲਾਨ ਕੀਤਾ ਸੀਗਾ ਵੀ ਜੇ ਕੇਂਦਰ ਸਰਕਾਰ ਨੇ ਕਾਲੇ ਬਿੱਲ ਨਾ ਮਤਲਬ ਰੱਦ ਕੀਤੇ ਤੇ 26 ਤਰੀਕ ਨੂੰ ਅਸੀਂ ਦਿੱਲੀ ਦੇ ਬਾਰਡਰਾਂ ਤੇ ਪਹੁੰਚਾਂਗੇ, ਜਿਹਦੇ ਵਿੱਚ ਅਸੀਂ ਵੱਡੀ ਗਿਣਤੀ ਦੇ ਵਿੱਚ 26 ਤਰੀਕ ਨੂੰ ਦਿੱਲੀ ਦੇ ਬਾਰਡਰਾਂ ਤੇ ਗਏ ਤੇ ਮੋਦੀ ਦੇ ਧੌਣ ਤੇ ਗੋਡਾ ਧਰ ਕੇ ਕਾਲੇ ਕਾਨੂੰਨ ਵਾਪਸ ਕਰਾਏ ਹੈ। ਤੇ ਉਹਦੇ ਕੜੀ ਵੱਲੋਂ ਜਿਹੜੀ ਅਸੀਂ ਚੰਡੀਗੜ੍ਹ ਦੇ ਵਿੱਚ 26 ਤਰੀਕ ਨੂੰ ਵਰ੍ਹੇਗੰਢ ਮਨਾਉਣ ਜਾ ਰਹੇ ਹਾਂ ਵੀ ਜਿਹੜਾ 740 ਸਾਡਾ ਕਿਸਾਨ ਮਜ਼ਦੂਰ ਉੱਥੇ ਸ਼ਹੀਦ ਹੋਇਆ, ਉਹਨਾਂ ਨੂੰ ਸਰਧਾ ਦੇ ਫੁੱਲ ਭੇਟਾ ਕੀਤੇ ਜਾਣਗੇ ਤੇ ਨਾਲ ਹੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਕੇਂਦਰ ਨਾਲ ਜੁੜੀਆਂ ਜਾਂ ਪੰਜਾਬ ਸਰਕਾਰ ਨਾਲ, ਜਿਵੇਂ ਪਰਾਲੀ ਵਾਲੇ ਪਰਚੇ ਇੱਥੋਂ ਦੇ ਟੇਢੇ ਵਿੰਗੇ ਢੰਗ ਨਾਲ ਪਾ ਰਹੇ ਆ ਕਿਸਾਨਾਂ ਦੇ ਉੱਤੇ, ਜਾਂ ਜਿਵੇਂ ਖਾਦ ਨਹੀਂ ਮਿਲ ਰਹੀ, ਇਹੋ ਜਿਹੀਆਂ ਮੰਗਾਂ ਜਿਹੜੀਆਂ ਨਿੱਕੀਆਂ ਮੋਟੀਆਂ, ਉਹਨਾਂ ਨੂੰ ਉੱਥੇ ਕੇਂਦਰ ਸਰਕਾਰ ਜਿਹੜੀ ਰਾਜਨੀਤੀ ਕਰ ਰਹੀ ਹੈ, ਉਹਨਾਂ ਦੇ ਖਿਲਾਫ ਅਸੀਂ ਚੰਡੀਗੜ੍ਹ ਨੂੰ 26 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਕਾਫਲੇ ਲੈ ਕੇ ਪਹੁੰਚਾਂਗੇ।
ਪ੍ਰਧਾਨ ਜੀ, ਇਹ ਜਿਹੜੇ ਕਾਨੂੰਨ ਸੀਗੇ ਇਹ ਸਿਰਫ ਪੋਸਟਪੋਨ ਕੀਤੇ ਗਏ, ਰੱਦ ਹਜੇ ਤੱਕ ਵੀ ਨਹੀਂ ਕੀਤੇ ਗਏ।
ਦੇਖੋ, ਇਹ ਅਸੀਂ ਲੋਕਾਂ ਨੂੰ ਪਿੰਡਾਂ ਦੇ ਵਿੱਚ ਵੀ ਕਹਿੰਦੇ ਹਾਂ, ਲੋਕਾਂ ਨੂੰ ਮੀਟਿੰਗਾਂ ਦੇ ਵਿੱਚ ਵੀ ਦੱਸਦੇ ਹਾਂ ਵੀ ਜਿਹੜੇ ਕਾਲੇ ਕਾਨੂੰਨ ਹੈ, ਇੱਕ ਟੇਢੀ ਅੱਖ ਨਾਲ ਮਤਲਬ ਕਿਸਾਨਾਂ ਦੇ ਉੱਤੇ ਦੁਬਾਰੇ ਫੇਰ ਲਾਗੂ ਕੀਤੇ ਜਾਂਦੇ। ਆਪਾਂ ਬਿਜਲੀ ਸੋਧ ਬਿੱਲ ਹੈ ਜਾਂ ਹੋਰ ਮਤਲਬ ਕਿੰਨੇ ਲੋਕਾਂ ਨੂੰ ਜ਼ਮੀਨ ਖੋਹਣ ਦੇ, ਜਿਵੇਂ ਇੱਥੋਂ ਦੀ ਭਾਰਤਮਾਲਾ ਸੜਕ ਲੰਘ ਗਈ, ਅਸਲ ਟੇਢੇ ਢੰਗ ਨਾਲ ਜਿਹੜੀ ਕਿਸਾਨਾਂ ਦੀ ਜ਼ਮੀਨ ਹੈ, ਪੰਜਾਬ ਦੀ ਜ਼ਮੀਨ ਹੈ, ਪੰਜਾਬ ਦੀ ਜ਼ਮੀਨ ਤੇ ਜਿਹੜੀ ਮੋਦੀ ਕੇਂਦਰ ਸਰਕਾਰ ਹੈ, ਹਕੂਮਤ ਸਰਕਾਰ ਹੈ, ਉਹਦੀ ਟੇਢੀ ਅੱਖ ਰੱਖੀ ਹੋਈ ਹੈ। ਇਹ ਬਚਾਉਣ ਦੀ ਖਾਤਰ ਅਸੀਂ ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਮੋਰਚੇ ਨੇ ਮੋਢਾ ਲਾਇਆ ਵੀ ਇਹ ਕਿਸਾਨੀ ਨੂੰ ਬਚਾਇਆ ਜਾਵੇ ਤੇ ਤਾਂ ਹੀ ਬਚਾਇਆ ਜਾਊ ਜੇ ਵੱਡੀ ਗਿਣਤੀ 'ਚ ਲੋਕ ਕਿਸਾਨ ਮਜ਼ਦੂਰ ਨਾਲ ਖੜਨਗੇ।